ਕਰੋਨਾ ਮਹਾਮਾਰੀ ਦੇ ਨਾਲ ਲੜ ਰਹੇ ਫਰੰਟਲਾਈਨ ਵੋਲੰਟੀਅਰ ਸਿਹਤ ਵਿਭਾਗ ਦੀ ਮਦਦ ਲਈ ਐਨਜੀਓ ਵੀ ਹੁਣ ਅੱਗੇ ਆਉਣ ਲੱਗੇ ਹਨ ਅਤੇ ਆਮ ਲੋਕ ਜੋ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਪਹੁੰਚ ਰਹੇ ਹਨ, ਉਹਨਾਂ ਦੀ ਮਦਦ ਲਈ ਕਈ ਤਰ੍ਹਾਂ ਦੇ ਉਪਕਰਨ ਭੇਟ ਕੀਤੇ ਜਾ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ Nabha ਹਸਪਤਾਲ ਵਿਖੇ ਵੇਖਣ ਨੂੰ ਮਿਲੀ, ਜਦੋਂ Old Nabha Tease ਐਸੋਸੀਏਸ਼ਨ ਵੱਲੋਂ ਪ੍ਰਧਾਨ ਅਸ਼ੋਕ ਬਾਂਸਲ ਦੀ ਅਗਵਾਈ ਹੇਠ ਸਿਵਲ ਹਸਪਤਾਲ Nabha ਵਿਖੇ ਮਰੀਜ਼ਾਂ ਲਈ ਇਸਤੇਮਾਲ ਹੋਣ ਵਾਲੀਆਂ ਜ਼ਰੂਰੀ ਮਸ਼ੀਨਾਂ ਅਤੇ ਹੋਰ ਉਪਕਰਨ, ਜਿਨ੍ਹਾਂ ਵਿੱਚ oxygen concentrator, multipara monitor, fingertip pulse oximeter, N95 mask ਅਤੇ ਇਨਫਰਾਰੈਡ ਥਰਮਾਮੀਟਰ ਐਸਐਮਓ ਡਾਕਟਰ ਦਲਬੀਰ ਨੂੰ ਭੇਂਟ ਕੀਤੇ ਗਏ। ਇਹਨਾਂ ਉਪਕਰਨਾਂ ਤੇ ਕਰੀਬ 1 ਲੱਖ ਰੁਪਏ ਦੀ ਲਾਗਤ ਆਈ ਹੈ। ਇਸ ਦੌਰਾਨ Old Nabha Tease ਐਸੋਸੀਏਸ਼ਨ ਦੇ ਪ੍ਰਧਾਨ ਅਸ਼ੋਕ ਬਾਂਸਲ ਨੇ ਦੱਸਿਆ ਕਿ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਆਪਣੇ ਤੌਰ ਤੇ ਫੰਡ ਇਕੱਠਾ ਕੀਤਾ ਗਿਆ, ਜਿਸ ਨਾਲ ਉਹ ਉਪਕਰਨ ਖਰੀਦ ਕਰ ਸਿਵਲ ਹਸਪਤਾਲ ਨੂੰ ਸੌਂਪੇ ਗਏ ਹਨ, ਜਿਸ ਨਾਲ ਜ਼ਰੂਰਤਮੰਦ ਮਰੀਜ਼ਾਂ ਦੇ ਇਲਾਜ ਦੌਰਾਨ ਇਹ ਕੰਮ ਆ ਸਕਣ ਅਤੇ ਇਸ ਸਮੇਂ ਕਰੋਨਾ ਮਹਾਮਾਰੀ ਦਾ ਸੰਕਟ ਚੱਲ ਰਿਹਾ ਹੈ, ਜਿਸ ਲਈ ਸਾਨੂੰ ਸਭ ਨੂੰ ਸਰਕਾਰੀ ਹਸਪਤਾਲਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ।
ਇਹਦੇ 'ਚ ਅਸੀਂ ਪੰਜ ਚੀਜ਼ਾਂ, ਓਲਡ ਵਾਈਟਸ ਐਸੋਸੀਏਸ਼ਨ ਸਾਡੀ ਜਿਹੜੀ ਮੇਨ ਬਾਡੀ ਹੈ, ਬ੍ਰਿਗੇਡੀਅਰ ਬੇਦੀ ਸਾਡੇ ਉਹਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਅਗਵਾਈ 'ਚ Nabha ਚੈਪਟਰ ਨੇ ਇਹ ਚੀਜ਼ਾਂ ਸਿਵਲ ਹਸਪੀਟਲ Nabha ਨੂੰ ਦਿੱਤੀਆਂ ਨੇ ਤਾਂ ਕਿ ਨਾਭੇ ਦੇ ਲੋਕਾਂ ਦੇ ਇਹ ਚੀਜ਼ਾਂ ਕੰਮ ਆ ਸਕਣ ਅਤੇ ਹਸਪੀਟਲ ਸਮੂਥਲੀ ਚੱਲੇ। ਸਾਡੀ ਓਲਡ ਨਵਾਈਟ ਐਸੋਸੀਏਸ਼ਨ ਨੇ ਇਹ ਵੀ ਕਿਹਾ ਵੀ ਅੱਗੇ ਨੂੰ ਵੀ ਜੇ ਕੋਈ ਸਰਕਾਰੀ ਹਸਪੀਟਲ ਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੋਊ ਤਾਂ ਓਲਡ ਨਵਾਈਟ ਐਸੋਸੀਏਸ਼ਨ ਹਮੇਸ਼ਾ ਉਹਨਾਂ ਵਾਸਤੇ ਤਿਆਰ ਹੈ।
ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਗਈਆਂ ਨੇ, ਆਲਰੇਡੀ ਪਹਿਲਾਂ ਹੀ ਸਰਕਾਰੀ ਹਸਪੀਟਲ 'ਚ ਹੈਗੀਆਂ ਨੇ ਚੀਜ਼ਾਂ।
ਹਾਂਜੀ, ਅੱਜ ONA ਵੱਲੋਂ ਸਾਡੇ ਹਸਪੀਟਲ ਦੇ ਵਿੱਚ multipara, oxygen concentrator, pulse oximeter ਤੇ ਇਨਫਰਾਰੈਡ ਥਰਮਾਮੀਟਰਸ ਐਂਡ N95 mask ਜਿਹੜੇ ਆ, ਉਹਨਾਂ ਨੇ ਸਾਨੂੰ ਕੋਵਿਡ-19 ਦੇ ਵਾਸਤੇ ਆਈਸੋਲੇਸ਼ਨ ਵਾਰਡਸ ਲਈ ਡੋਨੇਟ ਕੀਤੇ ਆ। ਐਂਡ ਇਹ ਸਾਡੇ ਹੁਣ ਜਿਵੇਂ ਅੱਜ ਕੱਲ੍ਹ ਵੈਸੇ ਤਾਂ ਕੇਸਿਸ ਸਾਡੇ Nabha ਦੇ ਵਿੱਚ ਕਾਫੀ ਹੱਦ ਤੱਕ ਕੰਟਰੋਲਡ ਹੈਗੇ ਆ, ਸਿਚੁਏਸ਼ਨ ਬਹੁਤ ਕੰਟਰੋਲ ਦੇ ਵਿੱਚ ਹੈ, ਇੰਨੇ ਕੇਸਿਸ ਨਹੀਂ ਹੈਗੇ, ਪਰ ਫਿਰ ਵੀ ਸਾਡੇ ਆਈਸੋਲੇਸ਼ਨ ਵਾਰਡ ਵਾਸਤੇ ਇਹਨਾਂ ਨੇ ਦਿੱਤੇ, ਜਿਹੜੇ ਕਿ ਸਾਨੂੰ ਬਹੁਤ ਜ਼ਿਆਦਾ ਇਹਨਾਂ ਦੀ ਜ਼ਰੂਰਤ ਵੀ ਸੀਗੀ ਐਂਡ ਇਹ ਕੰਮ ਵੀ ਆਉਣਗੇ ਸਾਡੇ ਇੱਦਾਂ ਦੇ ਪੇਸ਼ੈਂਟਸ ਦੇ ਵਾਸਤੇ। I am very thankful to ONA association. Thank you ਜੀ।
Nabha ਤੋਂ ਤਰਨ ਮਹਿਤਾ ਦੀ ਰਿਪੋਰਟ, SMZ News.